ਡਾਕਟਰ ਪੂਜਾ ਸਿੰਘ, ਇਹ ਜਲੰਧਰ ਤੋਂ ਨੇ। ਬਹੁਤ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਖੇਤਰ 'ਚ ਆ, ਕਾਸਮੈਟੋਲੋਜੀ, ਡਰਮੇਟੋਲੋਜੀ ਔਰ ਜਿਹੜਾ ਬੱਚਿਆਂ ਨੂੰ ਹੋਟਲ ਮੈਨੇਜਮੈਂਟ ਦੇ ਕਾਫੀ ਪੰਜਾਬ ਵਿੱਚ ਲਗਭਗ ਕੋਈ ਸੱਤਰ ਤੋਂ ਵੱਧ ਇਹਨਾਂ ਦੀਆਂ ਪੰਜਾਬ ਪੰਜਾਬ 'ਚ ਹੀ, I think more than hundred ਇਹਨਾਂ ਦੀਆਂ ਬ੍ਰਾਂਚੇਸ ਨੇ ਔਰ ਸੈਂਕੜੇ ਹਜ਼ਾਰਾਂ ਸਕਿਲਡ ਜਿਹੜੇ ਨੌਜਵਾਨ ਬੱਚੇ ਆ, ਉਹਨਾਂ ਨੂੰ ਆਪਣੇ ਰੁਜ਼ਗਾਰ ਦੇ ਨਿਰਭਰ ਕਰਾ ਕੇ ਇਸ ਸਮਾਜ ਵਿੱਚ ਕੰਟਰੀਬਿਊਟ ਕਰ ਰਹੇ ਆ ਔਰ ਸੋਸ਼ਲੀ ਵੈਲ ਕਨੈਕਟਡ ਆ, ਵੈਲ ਮੈਨਰਡ ਆ, ਹਮੇਸ਼ਾ ਸਮਾਜ ਦੇ ਲਈ ਕੰਮ ਕਰਦੇ ਰਹਿੰਦੇ ਆ। ਮੈਂ ਬਹੁਤ ਲੰਬੇ ਸਾਲਾਂ ਤੋਂ ਦੇਖਦਾ। ਸੋ ਮੈਂ ਪਹਿਲਾਂ ਤਾਰੁਫ਼ ਕਰਾ ਦਵਾਂ ਕਿ ਇਹ ਡਾਕਟਰ ਪੂਜਾ ਸਿੰਘ, ਜਿਨ੍ਹਾਂ ਬਾਰੇ ਮੈਂ ਜ਼ਿਕਰ ਕਰ ਰਿਹਾ ਸੀ, ਰਾਜਵਿੰਦਰ ਕੌਰ ਥਿਆੜਾ ਜੀ, ਜਿਹੜੇ ਸਾਡੇ ਹਲਕਾ ਕੈਂਟ ਤੋਂ ਇੰਚਾਰਜ ਵੀ ਨੇ, ਹਲਕਾ ਇੰਚਾਰਜ ਨੇ ਔਰ ਇੰਪਰੂਵਮੈਂਟ ਟਰਸਟ ਜਲੰਧਰ ਦੇ ਚੇਅਰਪਰਸਨ ਨੇ ਔਰ ਆਮ ਆਦਮੀ ਪਾਰਟੀ ਦੇ ਬਹੁਤ ਪੁਰਾਣੇ ਲੀਡਰ ਨੇ ਔਰ ਪ੍ਰਧਾਨ ਜੀ ਨੂੰ ਤਾਂ ਤੁਸੀਂ ਸਾਰੇ ਹੀ ਬਹੁਤ ਚੰਗੀ ਤਰ੍ਹਾਂ ਜਾਣਦੇ ਹੋ। ਸੋ ਡਾਕਟਰ ਪੂਜਾ ਸਿੰਘ ਦਾ ਆਉਣਾ ਇੱਕ ਚੰਗਾ ਹੈ ਕਿ ਇੱਕ ਪੋਜ਼ਿਟਿਵ ਲੋਕ, ਜਿਹੜੇ ਲੋਕ ਸੁਸਾਇਟੀ 'ਚ ਬਿਨਾਂ ਕੋਈ ਸਿਆਸੀ ਉਹ ਤੋਂ ਇਤਿਹਾਸ ਤੋਂ, ਆਮ ਆਦਮੀ ਪਾਰਟੀ ਦੇ ਵਿਚਾਰਾਂ ਤੋਂ, ਆਮ ਆਦਮੀ ਪਾਰਟੀ ਦੇ ਕੰਮ ਤੋਂ, ਖਾਸ ਤੌਰ ਤੇ ਜਿਹੜੀਆਂ ਅਚੀਵਮੈਂਟਸ ਸਮਾਜ ਵਿੱਚ ਆਮ ਆਦਮੀ ਪਾਰਟੀ ਲੈ ਰਹੀ ਹੈ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਹੋਵੇ ਜਾਂ ਉਹ ਘਰ ਘਰ ਨੌਕਰੀਆਂ ਹੋਣ ਜਾਂ ਹੋਰ ਜਿੰਨੇ ਵੀ ਮੁੱਦੇ ਜਿਨ੍ਹਾਂ ਜਿਹੜੀਆਂ ਸਮਾਜ ਦੇ ਆਮ ਲੋਕਾਂ ਨਾਲ ਜੁੜੇ ਹੋਏ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਪਾਰਟੀ ਵਿੱਚ ਆਉਣ ਦਾ ਮਨ ਬਣਾਇਆ। ਸੋ ਮੈਂ ਬਹੁਤ ਬਹੁਤ ਜੀ ਆਇਆਂ ਕਹਿੰਦਾ। ਸਭ ਤੋਂ ਪਹਿਲਾਂ ਬੇਨਤੀ ਕਰਦਾ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਇਹਨਾਂ ਨੂੰ ਸਰੋਪਾ ਪਾ ਕੇ ਜੀ ਆਇਆਂ ਕਹਿਣ।
ਬਹੁਤ ਬਹੁਤ welcome ਜੀ।
ਸੋ ਮੈਂ ਹੁਣ ਬੇਨਤੀ ਕਰਾਂਗਾ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੂੰ ਕਿ ਉਹ ਤੁਹਾਡੇ ਨਾਲ ਇਸ ਮੌਕੇ ਤੇ ਆਪਣੇ ਕੁਝ ਵਿਚਾਰ ਜ਼ਰੂਰ ਸਾਂਝੇ ਕਰਨ।
ਸਭ ਤੋਂ ਪਹਿਲਾਂ ਤਾਂ ਚੰਡੀਗੜ੍ਹ ਦੇ ਸਾਰੇ ਹੀ ਮੀਡੀਆ ਸਾਥੀਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਔਰ ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਵੱਡੇ ਵੀਰ ਸ਼੍ਰੀ ਦੀਪਕ ਬਾਲੀ ਜੀ ਨੇ ਦੱਸਿਆ, ਐਕਸਪਲੇਨ ਕੀਤਾ, ਅੱਜ ਮੈਂ ਸਮਝਦਾ ਕਿ ਸਾਡੇ ਆਮ ਆਦਮੀ ਪਾਰਟੀ ਲਈ ਖੁਸ਼ੀ ਦਾ ਮੌਕਾ ਹੈ ਕਿ ਜਦ ਦੀਪਕ ਜੀ ਔਰ ਸਾਡੇ ਹਲਕਾ ਇੰਚਾਰਜ ਔਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਚੇਅਰਪਰਸਨ।